ਜੀ ਹਾਂ, ਪੰਜਾਬ 'ਚ ਨਿੱਜੀ ਸਕੂਲ ਦੀ ਬੱਸ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅਚਾਨਕ ਹੀ ਬੱਸ ਦਾ ਸੰਤੁਲਨ ਵਿਗੜ ਗਿਆ, ਜਿਸ ਤੋਂ ਬਾਅਦ ਸਿੱਧੀ ਇਹ ਬੱਸ ਸੱਜੀ ਸਾਈਡ ਸੜਕ ਕਿਨਾਰੇ ਦੀ ਇੱਕ ਦੀਵਾਰ ਨਾਲ ਜਾ ਟਕਰਾਈ। ਗਨੀਮਤ ਰਹੀ ਕਿ ਇਸ ਹਾਦਸੇ 'ਚ ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਹਾਦਸੇ ਤੋਂ ਬਾਅਦ ਬੱਚਿਆਂ ਨੇ ਰੋਣਾ ਸ਼ੁਰੂ ਕਰ ਦਿੱਤਾ। ਦੇਖਦੇ ਹੀ ਦੇਖਦੇ ਮੌਕੇ ਤੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਸਕੂਲ ਬੱਸ 'ਚੋਂ ਬਾਹਰ ਕੱਢਿਆ ਗਿਆ। ਇਸ ਹਾਦਸੇ ਨੂੰ ਲੈ ਕੇ ਇਹ ਸਾਹਮਣੇ ਨਹੀਂ ਆ ਸਕਿਆ ਕਿ ਆਖਰ ਇਸ ਹਾਦਸੇ ਦੀ ਵਜ੍ਹਾ ਕੀ ਰਹੀ ਹੈ, ਕੀ ਤੇਜ਼ ਰਫ਼ਤਾਰ ਹਾਦਸੇ ਦੀ ਵਜ੍ਹਾ ਬਣੀ ਹੈ ਜਾਂ ਕੋਈ ਲਾਪਰਵਾਹੀ ਜਾਂ ਫਿਰ ਹਾਦਸੇ ਦੀ ਵਜ੍ਹਾ ਕੋਈ ਹੋਰ ਰਹੀ ਹੈ, ਜਿਸ ਕਾਰਨ ਬੱਚਿਆਂ ਦੀ ਜਾਨ ਖਤਰੇ 'ਚ ਪੈ ਗਈ ਸੀ। ਹਾਦਸੇ ਦੀਆਂ ਇਹ ਤਸਵੀਰਾਂ ਦੀਨਾਨਗਰ ਬਹਿਰਾਮਪੁਰ ਰੋਡ ਤੋਂ ਸਾਹਮਣੇ ਆਈਆਂ ਨੇ। ਇਸ ਘਟਨਾ ਨੂੰ ਲੈ ਕੇ ਸਕੂਲ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਇਸ ਮਾਮਲੇ 'ਚ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਕੀ ਬਿਆਨ ਸਾਹਮਣੇ ਆਇਆ, ਕੀ ਕਾਰਵਾਈ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਵੱਲੋਂ ਕੀਤੀ ਜਾ ਰਹੀ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਕਿ ਜਿਹੜੀ ਬੱਸ ਹੈ ਦੀਨਾਨਗਰ ਦੀ, ਉਹ ਥੋੜੀ ਟਕਰਾਈ ਹੈਗੀ ਹੈ, ਪਰ ਜਦੋਂ ਅਸੀਂ ਸਕੂਲ ਕੋਲੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਾਰ ਨੂੰ ਬਚਾ ਰਹੇ ਸੀ, ਉਹਦੇ ਕਰਕੇ ਥੋੜਾ ਯਾਨੀ ਕਿ ਐਕਸੀਡੈਂਟ ਹੋਇਆ, ਪਰ ਬੱਚੇ ਸਾਡੇ ਸਾਰੇ ਸੇਫ ਹੈਗੇ ਆ, ਬੱਚਿਆਂ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ। ਤੇ ਆਪਾਂ ਨੂੰ ਜੋ ਸੇਫਟੀ ਵਾਹਨ ਦੇ ਅਕੋਰਡਿੰਗ ਜੋ ਗਾਈਡਲਾਈਨਸ ਆਉਂਦੀਆਂ, ਅਸੀਂ ਸਾਰੇ ਸਕੂਲਾਂ ਨੂੰ ਸੈਂਡ ਕਰਦੇ ਹਾਂ, ਸਾਡੀਆਂ ਮੀਟਿੰਗਸ ਵੀ ਹੁੰਦੀਆਂ ਹੈ, ਤੇ ਆਪਾਂ ਜਿਸ ਵੀ ਸਕੂਲ ਨੇ ਗਲਤੀ ਕੀਤੀ ਹੈ ਜਾਂ ਅੱਗੇ ਤੋਂ ਕਰੇਗਾ, ਆਪਾਂ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ, ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ। ਅੱਗੇ ਤੋਂ ਅਜਿਹੀ ਘਟਨਾ ਜੇਕਰ ਹੁੰਦੀ ਹੈ ਜਾਂ ਮੇਰੇ ਧਿਆਨ ਵਿੱਚ ਅੱਜ ਵੀ ਆਈ ਹੈ, ਆਪਾਂ ਸਾਰਾ ਕਨਫਰਮ ਕਰਕੇ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਸੰਬੰਧਿਤ ਪ੍ਰਿੰਸੀਪਲ ਤੇ ਥੋੜੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ। ਸਕੂਲ ਤੇ ਪੂਰੀ ਕਾਰਵਾਈ ਹੋਏਗੀ, ਡਰਾਈਵਰ ਤੇ ਤਾਂ ਹੋਏਗੀ ਹੋਏਗੀ। ਹਦਾਇਤ ਦਿੰਦੇ ਆ ਕਿ ਬੱਚਿਆਂ ਦੀ ਜਿਹੜੀ ਸਪੀਡ ਹੈ, ਜੇ ਭਰੀ ਬੱਸ ਹੈ, ਉਹਨੂੰ ਥੋੜਾ ਲਿਮਟ ਵਿੱਚ ਲਾਇਆ ਜਾਏ। ਮੌਸਮ ਵੀ ਥੋੜਾ ਧੁੰਦ ਵਾਲਾ ਹੈਗਾ ਤੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਪੂਰੇ ਸਕੂਲ ਤੇ ਵੀ ਕਾਰਵਾਈ ਕਰਾਂਗੇ।